ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਗੁਰ ਗਿਆਨनाथ ਮਹਾਰਾਜ ਕੀ ਜੈ ਅੱਜ ਅਸੀਂ ਜੋ ਫਤਿਹਗੜ ਚੂੜੀਆਂ ਰੋਡ ਤੇ ਨਾਮ ਤੁਹਾਡੀ ਜੋ ਨਿਰੰਗਕਾਰੀ ਵਿੱਚ ਅਵਤਾਰ ਸਿੰਘ ਨੂੰ ਸ਼ਹਿਰੀ ਵਾਈਸ ਚੇਅਰਮੈਨ ਦਾ ਅਹੁਦਾ ਦੇ ਕੇ ਜਾ ਰਹੇ ਹਾਂ ਅਸੀਂ ਉਮੀਦ ਕਰਦੇ ਹਾਂ ਕਿ ਵੀਰ ਸਮਾਜ ਦੀ ਸੇਵਾ ਜਿਹੜੀ ਤਨੋਂ ਤੇ ਮਨੋਂ ਨਿਭਾਊਗਾ ਔਰ ਸਾਡਾ ਛੋਟਾ ਵੀਰ ਜੋ ਦੀਪਕ ਉਹ ਵੀ ਜੋ ਸਰਕਲ ਪ੍ਰਧਾਨ ਦਾ ਸੀਓ ਨੂੰ ਉਹਦਾ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਤੋਂ ਦੇ ਕੇ ਜਾ ਰਹੇ ਆ ਅਸੀਂ ਉਮੀਦ ਕਰਦੇ ਆ ਕਿ ਇਮਾਨਦਾਰੀ ਨਾਲ ਜਿਹੜੀ ਉਹ ਸੇਵਾ ਨਿਭਾਉਣਗੇ ਜਿੱ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ਼ੇਵਾ ਦਰਿਆ ਜਿਹੜਾ ਨਸ਼ਿਆਂ ਦਾ ਚੱਲ ਰਿਹਾ ਹੈ ਅਸੀਂ ਪਿੰਡ ਪਿੰਡ ਜਾ ਕੇ ਜ਼ਿਲ੍ਹੇ-ਜ਼ਿਲ੍ਹੇ ਵਿੱਚ ਜਾ ਕੇ ਜਿਹੜੀਆਂ ਮੀਟਿੰਗਾਂ ਲਗਾਉਦੇ ਪਏ ਆ ਤੇ ਸਾਨੂੰ ਪਿੰਡ ਵਾਲਿਆਂ ਦਾ ਬਹੁਤ ਹੀ ਜਿਹੜਾ ਸੰਯੋਗ ਮਿਲਦਾ ਏ ਨਸ਼ਿਆਂ ਖਿਲਾਫ ਅਸੀਂ ਜੰਗ ਜਿਹੜਾ ਉਹ ਯਾਰੀ ਕੀਤਾ ਹੈ ਬੜੇ ਲੰਮੇ ਸਮੇਂ ਤੋਂ ਜਿਹੜਾ ਨਸ਼ਿਆਂ ਦੇ ਖਿਲਾਫ ਜੰਗ ਲੜਦੇ ਆ ਰਹੇ ਹਾਂ ਸਾਡੀ ਜਥੇਬੰਦੀ ਦਾ ਨਾਮ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਮੇਰੇ ਨਾਲ ਮੇਰੇ ਵੱਡੇ ਵੀਰ ਸਰਵਨ ਸਿੰਘ ਮੱਟੂ ਜੀ ਮੋਦਲ ਪੰਜਾਬ ਚੇਅਰਮੈਨ ਔਰ ਮੇਰਾ ਬੇਟਾ ਤਸਾ ਲਖਨਪਾਲ ਜੀ ਵਾਈਸ ਕومی ਚੇਅਰਮੈਨ ਔਰ ਮੇਰੀ ਭੈਣ ਰੇਖਾ ਜਿਹੜੀ ਰਾਸ਼ਟਰੀ ਚੇਰਮੈਨ ਔਰ ਸਰਬਜੀ ਸਿੰਘ ਜੀ ਜਿਹੜੇ ਅਧਿਲੀ ਹਾਲ ਤੋਂ ਚੇਰਮੈਨ ਨੇ ਅੱਜ ਅਸੀਂ ਪੂਰੀ ਆਪਣੀ ਸਮੁੱਚੀ ਟੀਮ ਦੇ ਨਾਲ ਜਿਹੜੀ ਇੱਥੇ ਪਿੰਡ ਵਿੱਚ ਮੀਟਿੰਗ ਲਵਾਈ ਹੈ ਸ਼ਹਿਰ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣਗੇ ਜੋ ਬੋਲੇ ਸੋਨ ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸਿੰਘ ਮੱਟੂ ਪਿੰਡ ਮੋਦਲ ਪੰਜਾਬ ਦਾ ਚੇਰਮੈਨ ਸਾਡੇ ਬਾਬਾ ਲਾਡੀਨਾਥ ਜੀ ਸਤਸਰ ਜੀ ਦੇ ਰੇਖਾ ਜੀ ਜੋ ਅੱਜ ਅਸੀਂ ਫਤਿਹਗੜ੍ਹ ਚੂੜੀਆਂ ਰੋਡ ਤੇ ਅੱਜ ਦੀਪਕ ਵੀਰ ਨੂੰ ਇੱਕ ਅਵਤਾਰ ਨੂੰ ਜੋ ਅਸੀਂ ਮੌਕਾ ਦਿੱਤਾ ਕਿ ਸੰਗਤ ਦੀ ਸੇਵਾ ਆਪਣੇ ਕਰ ਸਕਣ ਜੈ ਵਾਲਮੀਕ ਜੀ ਮੇਰਾ ਨਾਮ ਤੁਸ਼ਾਰ ਲਖਨਪਾਲ ਵੀਰਕੇ ਤੋਂ ਕੌਮੀ ਚੇਅਰਮੈਨ ਜੋ ਕਿ ਅੱਜ ਸਾਡੇ ਵੱਡੇ ਵੀਰਾਂ ਨੂੰ ਉਧਾ ਲਾ ਕੇ ਜਾ ਰਹੇ ਆ ਅਸੀਂ ਵੀਰਾਂ ਤੋਂ ਇਹੀ ਉਮੀਦ ਕਰਾਂਗੇ ਕਿ ਮੋਢੇ ਨਾਲ ਮੋਢਾ ਲਾ ਕੇ ਸਾਡਾ ਖੜਨਾ ਤੇ ਨਸ਼ਿਆਂ ਦੇ ਖਿਲਾਫ ਪੂਰੀ ਨਾਥ ਪਾਉਣ ਇਹ ਵੀਰ ਜੋ ਬੋਲੇ ਸਨਹਿਰ ਪੈ ਭਗਵਾਨ ਬਾਲਮੀਕ ਮਹਾਰਾਜ ਜੀ ਚ ਮੈਂ ਰੇਖਾ ਰਾਸ਼ਟਰੀ ਕੌਮੀ ਚੇਅਰਮੈਨ ਜੋ ਇਸ ਵੀਰਾਂ ਨੂੰ ਅਸੀਂ ਅੱਜ ਅਹੁਦਾ ਦੇ ਕੇ ਜਾ ਰਹੇ ਹਾਂ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਅਹੁਦਾ ਇਮਾਨਦਾਰੀ ਨਾਲ ਨਿਭਾਏਗਾ ਤੇ ਸਾਡੇ ਨਾਲ ਨਸ਼ਿਆਂ ਦੇ ਵਿਰਖਲਾਫ ਖੜਨੇਗੇ ਜਿਹੜਾ ਸ਼ੀਮਾ ਦਰਿਆ ਨਸ਼ਿਆਂ ਦਾ ਚੱਲ ਰਿਹਾ ਹੈ ਜੋ ਪੁਲਿਸ ਨੂੰ ਰਪੈਰ ਤੋਂ ਮਵਾਣ ਵਾਲਾ ਹੈ। ਅਜੀਤ ਕੀ ਨਾਮ ਨੇ? ਅਵਤਾਰ ਸਿੰਘ। ਮੈਂ ਅਵਤਾਰ ਸਿੰਘ ਜੋ ਬਾਬਾ ਜੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਮੈਂ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ ਜੀ। ਤੇ ਜਿਹੜੀ ਜ਼ਿੰਮੇਵਾਰੀ ਬਾਬਾ ਜੀ ਹੋਣਾ ਨੇ ਹਾਨੂੰ ਦਿੱਤੀ ਆ ਅਸੀਂ ਉਹਨੂੰ ਇਮਾਨਦਾਰੀ ਨਾਲ ਨਿਭਾਵਾਂਗੇ ਤੇ ਜਿਹੜੀ ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਆ ਬਾਬਾ ਜੀ ਹੋਣਾ ਨੇ ਅਸੀਂ ਜੀ ਜਾਣ ਨਾਲ ਉਹਦੇ ਵਿਰੁੱਧ ਲੜਾਂਗੇ ਜੋ ਬੋਲੇ 100 ਰੁਪਏ ਬੋਲੇ ਅਨੰਤ ਰਾਖੀ ਜੈ ਵਰਦਿਕੀ ਸ਼ਕਤੀ ਅਮਰੇ ਹੈ ਵਰਦਿਕੀ ਸ਼ਕਤੀ ਅਮਰੇ ਹੈ